ਸਤਿ ਸ੍ਰੀ ਅਕਾਲ ਜੀ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ Pusa wheat H D ਤੇਤੀ ਛਿਆਸੀ। ਇਹ ਜਿਹੜੀ ਵੈਰਾਈਟੀ ਹੈ, ਇਹ ਜਿਹੜੇ ਏਰੀਏ ਵਾਸਤੇ ਰਿਕਮੈਂਡ ਕੀਤੀ ਜਾਂਦੀ ਹੈ, ਨਾਰਥ ਵੈਸਟ ਪਲੇਨ ਜ਼ੋਨ, ਜਿਹਦੇ ਵਿੱਚ ਆ ਜਾਂਦਾ ਪੰਜਾਬ, ਹਰਿਆਣਾ, ਦਿੱਲੀ, ਰਾਜਸਥਾਨ। ਰਾਜਸਥਾਨ ਦਾ ਕੋਟਾ ਤੇ ਉਦੈਪੁਰ ਜਿਹੜੀਆਂ ਡਿਵੀਜ਼ਨਾਂ ਨੇ ਉਹਨਾਂ ਨੂੰ ਛੱਡ ਕੇ, ਤੇ ਵੈਸਟਰਨ ਯੂਪੀ ਦਾ ਝਾਂਸੀ ਡਿਵੀਜ਼ਨ ਨੂੰ ਛੱਡ ਕੇ, ਜੰਮੂ ਕਸ਼ਮੀਰ ਦਾ ਕਠੂਆ ਡਿਸਟ੍ਰਿਕਟ ਨੂੰ ਛੱਡ ਕੇ, ਇਸੇ ਤਰ੍ਹਾਂ ਹੀ ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ ਦਾ ਤਰਾਈ ਰੀਜਨ ਨੂੰ ਛੱਡ ਕੇ ਇਹ ਜਿਹੜੀ ਵੈਰਾਈਟੀ ਹੈ ਜਿਹੜੀ ਸਿਫਾਰਸ਼ ਕੀਤੀ ਗਈ ਹੈ ਟਾਈਮ ਨਾਲ ਬਿਜਾਈ ਕਰਨ ਵਾਸਤੇ। ਟਾਈਮ ਨਾਲ ਬਿਜਾਈ ਮਤਲਬ ਆਪਣਾ ਨਵੰਬਰ ਦਾ ਪਹਿਲੇ ਹਫਤੇ ਤੋਂ ਲੈ ਕੇ ਨਵੰਬਰ ਦੇ ਤੀਸਰੇ ਹਫਤੇ ਤੱਕ ਆਪਾਂ ਇਹ ਵੈਰਾਈਟੀ ਨੂੰ ਜਿਹੜਾ ਖੇਤਾਂ ਦੇ ਵਿੱਚ ਬੀਜ ਸਕਦੇ ਹਾਂ ਜੀ। ਅੱਗੇ ਗੱਲ ਕਰਦੇ ਹਾਂ, ਇਹ ਵੈਰਾਈਟੀ ਦਾ ਜਿਹੜਾ ਔਸਤ ਝਾੜ ਹੈ ਬਾਹਠ ਪੁਆਇੰਟ ਪੰਜ ਕੁਆਂਟਲ ਪ੍ਰਤੀ ਹੈਕਟੇਅਰ। ਕਹਿਣ ਦਾ ਭਾਵ ਬਾਹਠ ਮਣ ਪੰਜਾਹ ਕਿੱਲੋ, ਬਾਹਠ ਮਣ ਸਾਢੇ ਬਾਹਠ ਮਣ ਪ੍ਰਤੀ ਕਿੱਲੇ ਦਾ ਜਿਹੜਾ ਇਹਦਾ ਝਾੜ ਹੈ। ਇਸ ਤੋਂ ਜ਼ਿਆਦਾ ਵੀ ਜ਼ਿਮੀਂਦਾਰਾਂ ਨੇ ਇਹਦਾ ਜਿਹੜਾ ਝਾੜ ਹੈ ਇਹਦਾ ਰਿਕਾਰਡ ਕੀਤਾ ਗਿਆ, ਅਠਾਹਠ ਮਣ ਤੱਕ ਰਿਕਾਰਡ ਕੀਤਾ ਗਿਆ। ਅਤੇ ਇਹਦਾ ਜਿਹੜਾ ਪੱਕਣ ਦੇ ਦਿਨ ਨੇ ਜਿਹੜੇ ਉਹ ਇੱਕ ਸੌ ਚੁਤਾਲੀ ਦਿਨ ਨੇ ਔਸਤ, ਅਤੇ ਇੱਕ ਸੌ ਪੱਚੀ ਤੋਂ ਇੱਕ ਸੌ ਪੈਂਹਠ ਦਿਨਾਂ ਦੇ ਵਿਚਕਾਰ ਵਿਚਕਾਰ ਮੰਨ ਲਓ ਇਹ ਪੱਕ ਜਾਂਦੀ ਹੈ। ਅਤੇ ਇਹਦਾ ਜਿਹੜਾ ਫੁੱਲ ਆਉਣ ਦੀ ਮੰਨ ਲਓ ਨਿਸਰਨ ਦੀ ਡੇਟ ਹੈ, ਦਿਨ ਨੇ ਜਿਹੜੇ ਉਹ ਸਤਾਨਵੇਂ ਦਿਨ ਨੇ, ਅਤੇ ਇਹਦੀ ਰੇਂਜ ਹੈ ਜਿਹੜੀ ਇਕਿਆਸੀ ਤੋਂ ਇੱਕ ਸੌ ਗਿਆਰਾਂ ਦਿਨਾਂ ਦੇ ਵਿੱਚ ਵਿੱਚ ਇਹ ਨਿਸਰ ਜਾਂਦੀ ਹੈ। ਅੱਗੇ ਗੱਲ ਕਰਦੇ ਹਾਂ ਜਿਹੜੀ ਬਿਮਾਰੀਆਂ ਤੋਂ ਲੜਨ ਦੀ ਜਿਹੜੀ ਸਮਰੱਥਾ ਇਹਦੀ। ਕਣਕ ਦੀ ਜਿਹੜੀ ਯੈਲੋ ਰਸਟ ਹੈ, ਜਿਹਨੂੰ ਕਹਿ ਦਿੰਦੇ ਹਾਂ ਹਲਦੀ ਰੋਗ ਕਹਿ ਦਿੰਦੇ ਹਾਂ, ਉਹਦੇ ਤੋਂ ਇਹਦੀ ਆਪਣਾ ਉਹ ਬਿਮਾਰੀ ਜਿਹੜੀ ਇਹਨੂੰ ਵੈਰਾਈਟੀ ਨੂੰ ਨਹੀਂ ਲੱਗਦੀ। ਉਸ ਤੋਂ ਇਲਾਵਾ ਭੂਰੀ ਕੁੰਗੀ ਹੈ ਜਿਹੜੀ, ਉਹ ਤੋਂ ਵੀ ਇਹਦੀ ਆਪਣਾ ਸਮਰੱਥਾ ਇਹਦੀ ਉਹਦੇ ਨਾਲ ਲੜਨ ਦੀ। ਦੂਸਰਾ ਕਰਨਾਲ ਬੰਟ, ਕਰਨਾਲ ਬੰਟ ਜਿਹੜੇ ਵਿੱਚ ਦਾਣੇ ਕਾਲੇ ਹੋ ਜਾਂਦੇ ਨੇ ਜੀ, ਬਹੁਤ ਭੈੜੀ ਬਿਮਾਰੀ ਹੈ ਕਣਕ ਦੀ, ਮੁਸਕ ਮਾਰਦੀ ਉਹਦੇ ਚੋਂ, ਤਾਂ ਉਹਨਾਂ ਬਿਮਾਰੀਆਂ ਤੋਂ ਇਹ ਲੜਨ ਦੀ ਇਹਦੀ ਸਮਰੱਥਾ ਹੈਗੀ ਹੈ, ਉਹਨਾਂ ਟੱਕਰਾ ਕਰਨ ਦੀ ਸਮਰੱਥਾ ਹੈ ਵੈਰਾਈਟੀ ਦੀ। ਹੋਰ ਅੱਗੇ ਆਪਾਂ ਇਹਦੇ ਬਾਰੇ ਗੱਲ ਕਰ ਲੈਂਦੇ ਹਾਂ। ਇਹ ਜਿਹੜੀ ਵੈਰਾਈਟੀ ਆ ਤਿੰਨ ਸੌ ਸਤਾਈ ਤੋਂ ਕੁਛ ਕੁ ਦਿਨ ਘੱਟ ਲੈਂਦੀ ਹੈ ਪੱਕਣ ਦੇ ਵਿੱਚ, ਅਤੇ ਜਿਹੜੀ ਉਨੱਤੀ ਸਤਾਹਠ ਆ ਉਹ ਤੋਂ ਪੰਜ ਸੱਤ ਦਿਨ ਜ਼ਿਆਦਾ ਲੈ ਜਾਂਦੀ ਹੈ। ਅਤੇ ਇਹਦਾ ਜਿਹੜਾ ਨਾੜ ਆ ਜਿਹੜਾ ਉਹ ਪੂਰਾ ਮਜ਼ਬੂਤ ਆ ਜੀ, ਡਿੱਗਦੇ ਨਹੀਂ ਹੈਗਾ। ਅਤੇ ਇਹਦਾ ਜਿਹੜਾ ਔਸਤ ਕੱਦ ਹੈ ਉਹ ਇੱਕ ਸੌ ਇੱਕ ਸੈਂਟੀਮੀਟਰ ਹੈ, ਅਤੇ ਇਹਦਾ ਅਠਾਸੀ ਤੋਂ ਇੱਕ ਸੌ ਚੌਦਾਂ ਸੈਂਟੀਮੀਟਰ ਦੇ ਵਿਚਕਾਰ ਕੱਦ ਆ ਜਿਹੜਾ ਰਹਿ ਸਕਦਾ, ਔਸਤ ਇੱਕ ਸੌ ਇੱਕ ਸੈਂਟੀਮੀਟਰ ਹੈ। ਇਸ ਤੋਂ ਇਲਾਵਾ ਇਹ ਕਣਕ ਜਿਹੜੀ ਫਟਾਰ ਬਹੁਤ ਵਧੀਆ ਕਰਦੀ ਹੈ, ਜ਼ਿਆਦਾ ਸੰਘਣੀ ਲਾਉਣ ਦੀ ਲੋੜ ਨਹੀਂ ਹੈਗੀ। ਦੂਸਰਾ ਇਹਦਾ ਗੱਲ ਕਰਦੇ ਹਾਂ, ਇਹਦਾ ਜਿਹੜਾ ਹਜ਼ਾਰ ਦਾਣਿਆਂ ਦਾ ਭਾਰ ਆ ਉਹ ਸੰਤਾਲੀ ਗ੍ਰਾਮ ਹੈ, ਪੈਂਤੀ ਤੋਂ ਪਚਵੰਜਾ ਗ੍ਰਾਮ ਦੇ ਵਿੱਚ ਹੋ ਸਕਦਾ। ਇਸ ਤੋਂ ਇਲਾਵਾ ਇਹ ਵੈਰਾਈਟੀ ਬਹੁਤ ਵਧੀਆ ਖੇਤਾਂ ਦੇ ਵਿੱਚ ਇਹਨੇ ਰਿਸਪੌਂਸ ਦਿੱਤਾ ਜੀ, ਵਧੀਆ ਝਾੜ ਦਿੱਤਾ। ਤਾਂ ਇਹਦੇ ਆਪਾਂ ਤੁਹਾਨੂੰ ਦਾਣਿਆਂ ਦਾ ਆਪਾਂ ਦਿਖਾ ਦਿੰਦੇ ਹਾਂ ਵੀ ਇਹਦੇ ਦਾਣੇ ਕਿਸ ਤਰ੍ਹਾਂ ਦੇ ਹੁੰਦੇ ਨੇ। ਫੋਟੋਆਂ ਹੈਗੀਆਂ ਨੇ। ਤਾਂ ਇਹਦਾ ਦਾਣਾ ਇਸ ਤਰ੍ਹਾਂ ਦਾ ਦਾਣਾ ਹੁੰਦਾ ਇਹਦਾ, ਬਹੁਤ ਵਧੀਆ ਚਮਕ, ਸ਼ੀਸ਼ੇ ਵਾਂਗੂ ਚਮਕਦਾ ਇਹਦਾ ਦਾਣਾ, ਬਹੁਤ ਵਧੀਆ ਦਾਣਾ, ਬਹੁਤ ਵਧੀਆ ਦਾਣਾ ਇਹਦਾ, ਸ਼ੀਸ਼ੇ ਵਾਂਗ ਸ਼ੀਸ਼ੇ ਵਾਂਗ ਚਮਕਦਾ, ਤੁਸੀਂ ਦੇਖ ਸਕਦੇ ਹੋ। ਇਹ ਗ੍ਰੇਡਿੰਗ ਕਰਿਆ ਹੋਇਆ ਬੀਜ ਹੈ ਜਿਹੜਾ ਭਰਿਆ ਹੋਇਆ ਹੈਗਾ, ਉਹਦਾ ਸੈਂਪਲ ਹੈ। ਤਾਂ ਇਹ ਵੈਰਾਈਟੀ ਹੈ ਜਿਹੜੀ ਆਪਾਂ ਪੰਜਾਬ ਹਰਿਆਣੇ ਵਾਸਤੇ ਰਿਕਮੈਂਡ ਕੀਤੀ ਗਈ ਹੈ, ਤਾਂ ਉੱਥੇ ਇਹਦੀ ਆਪਾਂ ਬਿਜਾਈ ਕਰ ਸਕਦੇ ਹਾਂ। ਅਤੇ ਹੋਰ ਇਹਦੇ ਵਿੱਚ ਜਿਹੜਾ ਆਇਰਨ ਹੈ ਜਿਹੜਾ ਉਹ ਵੀ ਇਕਤਾਲੀ ਪੁਆਇੰਟ ਇੱਕ ਪੀ ਪੀ ਐਮ ਹੈ ਅਤੇ ਜ਼ਿੰਕ ਆ ਜਿਹੜਾ ਉਹ ਵੀ ਇਕਤਾਲੀ ਪੁਆਇੰਟ ਅੱਠ ਪੀ ਪੀ ਐਮ ਹੈ। ਮੰਨ ਲਓ ਖਾਣ ਦੇ ਵਿੱਚ ਵੀ ਇਹ ਵੈਰਾਈਟੀ ਜਿਹੜੀ ਆ ਬਹੁਤ ਵਧੀਆ ਹੈਗੀ। ਤਾਂ ਇਹ ਵੈਰਾਈਟੀ ਜਿਹੜੀ ਪੂਸਾ ਯੂਨੀਵਰਸਿਟੀ ਵੱਲੋਂ ਸਿਫਾਰਸ਼ ਕੀਤੀ ਗਈ ਹੈ ਜੀ। ਤਾਂ ਇਹ ਵੈਰਾਈਟੀ ਬਹੁਤ ਵਧੀਆ, ਤਾਂ ਇਹਦਾ ਤੁਸੀਂ ਟਰਾਇਲ ਲਾ ਕੇ ਦੇਖ ਸਕਦੇ ਹੋ ਦੋ ਚਾਰ ਕਿੱਲਿਆਂ ਦੇ ਵਿੱਚ। ਤਾਂ ਇਹ ਵੀਡੀਓ ਐਚ ਡੀ ਤੇਤੀ ਛਿਆਸੀ 'ਤੇ ਸੀਗੀ। ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਵੀ ਕਰ ਦਿਓ। ਤਾਂ ਸਾਰੇ ਦੋਸਤਾਂ ਦਾ ਧੰਨਵਾਦ ਵੀਡੀਓ ਸੁਣਨ ਵਾਸਤੇ ਜੀ।